ਇਹ ਗੱਲ ਇਸ ਤਰ੍ਹਾਂ ਹੈ ਜੀ, ਮਤਲਬ ਜਿਹੜੀ ਸਰਕਾਰ ਹੈ ਹਰਿਆਣਾ ਤੇ ਸੈਂਟਰ ਸਰਕਾਰ, ਇਹ ਨਹੀਂ ਚਾਹੁੰਦੀ ਕਿ ਸ਼ਾਂਤਮਈ ਜਿਹੜੇ ਤਰੀਕੇ ਦੇ ਨਾਲ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਉਹਨਾਂ ਨੂੰ ਇਹ ਹੈ ਵੀ ਕੋਈ ਨਾ ਕੋਈ ਪੰਗਾ ਛੇੜ ਕੇ ਇਹੋ ਜਿਹੀ ਸ਼ਰਾਰਤ ਛੇੜੀ ਜਾਵੇ ਜਿਹੜੇ ਕਿ ਕਿਸਾਨ ਉੱਥੇ ਹੀ ਪਿੱਛੇ ਪੰਜਾਬ 'ਚ ਉਲਝੇ ਰਹਿਣ। ਵੀ ਜੇ ਅੱਜ ਤੋਂ ਦਸ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੋਈ ਉੱਥੇ ਆਪਣਾ ਬਹਿਬਲ ਕਲਾਂ ਗੋਲੀਕਾਂਡ ਹੋਇਆ, ਮੁੱਖ ਤੋਂ ਲੈ ਕੇ ਡੀਜੀਪੀ, ਆਈਜੀ, ਐਸਐਸਪੀ ਤੇ ਐਸਟੀ ਤਲਬ ਕੀਤੇ ਗਿਆ ਤੇ ਉਹਨਾਂ ਤੇ ਐਫ ਆਈ ਆਰ ਦਰਜ ਹੋਈ। ਸਾਡੀ ਇਹ ਮੰਗ ਹੈ ਵੀ ਓਨਾ ਚਿਰ ਉਸ ਲੜਕੇ ਦਾ ਸੰਸਕਾਰ ਨਾ ਕੀਤਾ ਜਾਵੇ ਜਿੰਨਾ ਚਿਰ ਕਿ ਪੰਜਾਬ ਖਨੌਰੀ, ਕਿਉਂਕਿ ਇਹ ਹੱਦ ਪੰਜਾਬ ਦੀ ਹੈ, ਪੰਜਾਬ ਖਨੌਰੀ ਥਾਣੇ ਦੇ ਵਿੱਚ ਉਸ ਅਫਸਰ ਦਾ ਨਾਂ ਪ੍ਰਕਾਸ਼ਿਤ ਕਰਕੇ ਉਹਦੇ ਵਿਰੁੱਧ ਜਿਹੜੀ ਹੈ ਐਫ ਆਈ ਆਰ ਤਿੰਨ ਸੌ ਦੋ ਦੀ ਕਤਲ ਦੀ ਦਰਜ ਕੀਤੀ ਜਾਵੇ, ਤਾਂ ਸਾਡਾ ਮਨ ਠੰਡਾ ਹੁੰਦਾ ਹੈ। ਦੇਖੋ, ਗੱਲ ਇਸ ਤਰ੍ਹਾਂ, ਉਸ ਵੇਲੇ ਕੁਝ ਹੋਰ ਹਾਲਾਤ ਸੀਗੇ। ਗੱਲ ਤਾਂ ਨਿਹੱਥੇ ਲੋਕਾਂ ਦੀ ਹੁੰਦੀ ਹੈ, ਠੀਕ ਨਹੀਂ? ਇੱਥੇ ਵੀ ਨਿਹੱਥੇ ਲੋਕ ਬੈਠੇ ਆ, ਇਹਨਾਂ ਨੂੰ ਦੱਸੋ ਵੀ ਇਹਨਾਂ ਦੇ ਕੋਲ ਕੀ ਆ। ਤੁਸੀਂ ਮੀਡੀਆ ਵਾਲੇ ਆਪ ਜਿਹੜੀ ਹੈ ਉਹ ਤਲਾਸ਼ੀ ਕਰ ਸਕਦੇ ਹੋ। ਇਹ ਸਾਰੇ ਬਹਾਨੇ ਨੇ ਸਰਕਾਰਾਂ ਦੇ। ਸਿਰਫ ਕਿਸਾਨ ਜੋ ਉੱਠਦਾ ਹੈ, ਜਦੋਂ ਕੋਈ ਆਵਾਜ਼ ਬੁਲੰਦ ਕਰਦਾ ਤਾਂ ਉਹ ਪੰਜਾਬ ਦਾ ਕਿਸਾਨ ਹੀ ਉੱਠਦਾ। ਉਹਨਾਂ ਦਾ ਇਹ ਮਕਸਦ ਹੈ ਵੀ ਜੇ ਪੰਜਾਬ ਨੂੰ ਦਬਾ ਦਿੱਤਾ ਜਾਵੇ ਤੇ ਸਾਡੇ ਹਿੰਦੁਸਤਾਨ ਦੇ ਵਿੱਚ ਕੋਈ ਇਹੋ ਜਿਹਾ ਕੋਈ ਸਟੇਟ ਨਹੀਂ ਹੈਗੀ ਜਿਹੜੀ ਸਾਡੇ ਅੱਗੇ ਬੋਲੇ। ਇਹ ਵਿਤਕਰਾ ਅੱਜ ਨਹੀਂ ਹੋਇਆ, ਇਹ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਸ ਵੇਲੇ ਵੀ ਆਜ਼ਾਦ ਹੁੰਦਿਆਂ ਗ੍ਰਹਿ ਮੰਤਰਾਲੇ, ਜਿਸ ਵੇਲੇ ਕਿ ਜਿਹੜੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਪਟੇਲ ਸੀ ਜੀ ਸੀ, ਉਹਨਾਂ ਦੀ ਫਾਈਲ ਦੇ ਵਿੱਚੋਂ ਛਪੰਜਾ ਹਜ਼ਾਰ ਕਰੋੜ ਦਾ ਬਜਟ ਸਿੱਖਾਂ ਨੂੰ ਫੇਲ ਕਰਨ ਲਈ ਫੜਿਆ ਗਿਆ, ਲਾਇਆ ਗਿਆ। ਇਹ ਗੱਲ ਇਸ ਤਰ੍ਹਾਂ ਹੈ ਜੀ, ਮਤਲਬ ਜਿਹੜੀ ਸਰਕਾਰ ਹੈ ਹਰਿਆਣਾ ਤੇ ਸੈਂਟਰ ਸਰਕਾਰ, ਇਹ ਨਹੀਂ ਚਾਹੁੰਦੀ ਕਿ ਸ਼ਾਂਤਮਈ ਜਿਹੜੇ ਤਰੀਕੇ ਦੇ ਨਾਲ ਇਹਨਾਂ ਦਾ ਮਸਲਾ ਹੱਲ ਕੀਤਾ ਜਾਵੇ। ਉਹਨਾਂ ਨੂੰ ਇਹ ਹੈ ਵੀ ਕੋਈ ਨਾ ਕੋਈ ਪੰਗਾ ਛੇੜ ਕੇ ਇਹੋ ਜਿਹੀ ਸ਼ਰਾਰਤ ਛੇੜੀ ਜਾਵੇ ਜਿਹੜੇ ਕਿ ਕਿਸਾਨ ਉੱਥੇ ਹੀ ਪਿੱਛੇ ਪੰਜਾਬ 'ਚ ਉਲਝੇ ਰਹਿਣ। ਤੇ ਉਹ ਜਿਹੜੀ ਹੈਗੀ ਹੈ, ਇਹ ਜਿਹੜੀ punjab sarkar ਹੈ, ਉਹ ਵੀ ਇਹਦੇ 'ਚ ਸੁਹਿਰਦ ਨਹੀਂ ਹੈਗੀ, ਕਿਉਂਕਿ ਸਾਨੂੰ ਇਹਦੇ ਤੇ ਬਿਲਕੁਲ ਭਰੋਸਾ ਨਹੀਂ ਹੈਗਾ। ਉਹਦਾ ਕਾਰਨ ਇਹ ਹੈ ਵੀ ਜਿਹੜੀ ਸਾਡੀ ਖਬਰ, ਜਿਹੜੀ ਅਸੀਂ ਤੁਹਾਨੂੰ ਗੱਲ ਸੱਚ ਕਹਿੰਦੇ ਆ, ਵੀ ਜੇ ਅੱਜ ਤੋਂ ਦਸ ਸਾਲ ਪਹਿਲਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਕੋਈ ਉੱਥੇ ਆਪਣਾ ਬਹਿਬਲ ਕਲਾਂ ਗੋਲੀਕਾਂਡ ਹੋਇਆ, ਮੁੱਖ ਤੋਂ ਲੈ ਕੇ ਡੀਜੀਪੀ, ਆਈਜੀ, ਐਸਐਸਪੀ ਤੇ ਐਸਟੀ ਤਲਬ ਕੀਤੇ ਗਿਆ ਤੇ ਉਹਨਾਂ ਤੇ ਐਫ ਆਈ ਆਰ ਦਰਜ ਹੋਈ। ਸਾਡੀ ਇਹ ਮੰਗ ਹੈ ਵੀ ਓਨਾ ਚਿਰ ਉਸ ਲੜਕੇ ਦਾ ਸੰਸਕਾਰ ਨਾ ਕੀਤਾ ਜਾਵੇ ਜਿੰਨਾ ਚਿਰ ਕਿ ਪੰਜਾਬ ਖਨੌਰੀ, ਕਿਉਂਕਿ ਇਹ ਹੱਦ ਪੰਜਾਬ ਦੀ ਹੈ, ਪੰਜਾਬ ਖਨੌਰੀ ਥਾਣੇ ਦੇ ਵਿੱਚ ਉਸ ਅਫਸਰ ਦਾ ਨਾਂ ਪ੍ਰਕਾਸ਼ਿਤ ਕਰਕੇ ਉਹਦੇ ਵਿਰੁੱਧ ਜਿਹੜੀ ਹੈ ਐਫ ਆਈ ਆਰ ਤਿੰਨ ਸੌ ਦੋ ਦੀ ਕਤਲ ਦੀ ਦਰਜ ਕੀਤੀ ਜਾਵੇ, ਤਾਂ ਸਾਡਾ ਮਨ ਠੰਡਾ ਹੁੰਦਾ ਹੈ। ਸਾਡੀ ਇਹ ਕਿਸਾਨ ਆਗੂਆਂ ਤੋਂ ਮੰਗ ਹੈ।
ਬਾਪੂ ਜੀ, ਇੱਕ ਨਾ ਅੱਜ ਮੈਂ ਸਵੇਰੇ ਜੋ ਦੇਖ ਰਹੇ ਚੈਨਲ ਖਬਰ, ਜਿਹੜੇ ਕਿ ਕੁਛ ਚੈਨਲ ਹੈਗੇ ਨੇ ਵਿਕੇ ਹੋਏ ਉਹਨਾਂ ਦੇ ਆਪਣੇ ਨੇ, ਉਹ ਕਹਿੰਦੇ ਵੀ ਜਿਹੜਾ ਕੱਲ੍ਹ ਨੌਜਵਾਨ ਸ਼ਹੀਦ ਹੋਇਆ, ਕਹਿੰਦੇ ਵੀ ਇਧਰੋਂ ਪਹਿਲਾਂ ਫਾਇਰਿੰਗ ਕੀਤੀ ਤਾਂ ਉਹਨੇ ਜਵਾਬੀ ਕਾਰਵਾਈ ਕੀਤੀ, ਉਹ ਅਸੀਂ ਨਹੀਂ ਕੀਤੀ, ਪਹਿਲਾਂ ਇਧਰੋਂ ਹੋਈ ਹੈ। ਕੀ ਅਜਿਹਾ ਵਾ ਕੁਝ
ਦੇਖੋ, ਗੱਲ ਸੁਣੋ, ਗੱਲ ਸੁਣੋ, ਉਹਦਾ ਸਬੂਤ ਉਹ ਪੇਸ਼ ਕਰਨ।
ਜੀ?
ਉਹਨਾਂ ਦੇ ਕਿਸੇ ਦੇ ਬੰਦੇ ਦੇ ਗੋਲੀ ਵੱਜੀ ਹੈ,
ਤੇ ਹਾਂਜੀ ਹਾਂਜੀ
ਜੋ ਗੋਲੀ ਵੱਜੀ ਹੈ, ਠੀਕ ਨਹੀਂ, ਉਹ ਉਹਦੇ ਸਬੂਤ ਆਪਣੇ ਆਣ ਕੇ ਸਾਡੇ ਲੀਡਰਾਂ ਦੇ ਨਾਲ ਪੇਸ਼ ਕਰਨ ਵੀ ਆਹ ਦੇਖੋ ਜੀ, ਸਾਡੇ ਤੇ ਪਹਿਲਾਂ ਅਟੈਕ ਕੀਤਾ ਗਿਆ ਤਾਂ ਹੋਇਆ। ਪਰ ਜੇ ਕੋਈ ਕਿਤੇ ਨਿਹੱਥਾ ਬੰਦਾ ਕਿਸੇ ਭੜਕਾੜ 'ਚ ਕੋਈ ਬਾਈ ਚਾਂਸ ਹੋ ਵੀ ਗੱਲ ਜਾਂਦੀ ਹੈ ਨੌਜਵਾਨਾਂ ਤੋਂ, ਤੇ ਉਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਉਹਨਾਂ ਨੂੰ ਗੋਲੀਆਂ ਸਿੱਧੀਆਂ ਮਾਰੋ। ਔਰ ਜੋ ਗੋਲੀ ਹੈ ਉਹ ਸੁਣਦੇ ਅਨੁਸਾਰ ਇਹ ਹੈ ਵੀ ਕਿਸੇ ਪਿਸਟਲ ਦੇ ਵਿੱਚੋਂ ਚਲਾਈ ਗਈ ਹੈ। ਉਹ ਕਿੱਥੋਂ ਗੋਲੀ ਆਈ, ਉਹਦਾ ਕਾਰਨ ਕੀ ਹੈ, ਉਹ ਅਸੀਂ ਇਸ ਸਰਕਾਰ ਤੋਂ ਪੁੱਛਣਾ ਚਾਹੁੰਦੇ ਹਾਂ। ਤੇ ਭਗਵੰਤ ਮਾਨ ਨੂੰ ਅਸੀਂ ਅਪੀਲ ਕਰਨਾ ਚਾਹੁੰਦੇ ਹਾਂ ਵੀ ਲੋਕਾਂ ਨੂੰ ਬੁੱਧੂ ਨਾ ਬਣਾ, ਠੀਕ ਹੈ? ਜੇ ਤੇਰੀ ਹਦੂਦ ਦੇ ਅੰਦਰ ਉਹਨਾਂ ਦੀ ਕਿਵੇਂ ਜ਼ਰੂਰਤ ਪਈ ਪੁਲਿਸ ਦੀ ਆਣ ਕੇ ਗੋਲੀ ਚਲਾਉਣ ਦੀ, ਤੇਰਾ ਕੋਈ ਕੰਟਰੋਲ ਨਹੀਂ ਇੱਥੇ। ਸਾਰੀ ਫੋਰਸ ਪਿੱਛੇ ਇਕੱਠੀ ਕੀਤੀ ਆ, ਉਹਨਾਂ ਦੇ ਸਿਆਣੇ ਅਫਸਰ ਇੱਥੇ ਆਈਜੀ ਤੱਕ ਬੈਠੇ ਨੇ, ਐਸਐਸਪੀ ਤੱਕ ਬੈਠੇ ਨੇ ਦੋ ਜ਼ਿਲ੍ਹਿਆਂ ਦੇ, ਉਹ ਆਣ ਕੇ ਇੱਥੇ ਹਾਲਾਤ ਨਹੀਂ ਸਨ ਦੇਖ ਸਕਦੇ। ਸੋ ਮਰਨ ਤੋਂ ਬਾਅਦ ਜਿਹੜਾ ਹੈਗਾ ਇਹ ਤਾਂ ਤਮਾਸ਼ਬੀਨ ਬਣ ਕੇ ਦੇਖਦੇ ਨੇ ਵੀ ਇਹ ਜਿਹੜਾ ਤਮਾਸ਼ਾ ਇਹਨੂੰ ਵੇਖਿਆ ਜਾਵੇ ਤੇ ਇਹਨੂੰ ਮਾਹੌਲ ਨੂੰ ਹੋਰ ਖਰਾਬ ਕੀਤਾ ਜਾਵੇ।
ਬਾਪੂ ਜੀ, ਇੱਕ ਨਾ ਸਿਆਣੇ ਹੋ ਤੁਸੀਂ, ਇੱਕ ਬਲੂ ਸਟਾਰ ਆਪਰੇਸ਼ਨ ਹੈ ਨਾ, ਇੱਕ ਜਲਿਆਂਵਾਲਾ ਬਾਗ, ਇੱਥੇ ਨਾ ਇੰਨੇ ਲੋਕ ਹੈ ਨਾ ਸ਼ਹੀਦ ਹੋਏ, ਸਾਡੇ ਚਿਹਰੇ ਬਦਲਦੇ, ਦਿਮਾਗ ਇੱਕੋ ਹੁੰਦਾ ਸਿਆਸਤੀਆਂ ਦੇ, ਉਹ ਦੁਬਾਰਾ ਨਹੀਂ ਮੌਕਾ ਬਣ ਰਿਹਾ
ਦੇਖੋ, ਗੱਲ ਇਸ ਤਰ੍ਹਾਂ, ਉਸ ਵੇਲੇ ਕੁਝ ਹੋਰ ਹਾਲਾਤ ਸੀਗੇ।
ਜੀ। ਜੀ
ਗੱਲ ਤਾਂ ਨਿਹੱਥੇ ਲੋਕਾਂ ਦੀ ਹੁੰਦੀ ਹੈ, ਠੀਕ ਨਹੀਂ?
ਹਾਂਜੀ
ਇੱਥੇ ਵੀ ਨਿਹੱਥੇ ਲੋਕ ਬੈਠੇ ਆ, ਇਹਨਾਂ ਨੂੰ ਦੱਸੋ ਵੀ ਇਹਨਾਂ ਦੇ ਕੋਲ ਕੀ ਆ। ਤੁਸੀਂ ਮੀਡੀਆ ਵਾਲੇ ਆਪ ਜਿਹੜੀ ਹੈ ਉਹ ਤਲਾਸ਼ੀ ਕਰ ਸਕਦੇ ਹੋ।
ਹਾਂਜੀ ਹਾਂਜੀ ਦੇਖ
ਇਹ ਸਾਰੇ ਬਹਾਨੇ ਨੇ ਸਰਕਾਰਾਂ ਦੇ। ਸਿਰਫ ਕਿਸਾਨ ਜੋ ਉੱਠਦਾ ਹੈ, ਜਦੋਂ ਕੋਈ ਆਵਾਜ਼ ਬੁਲੰਦ ਕਰਦਾ ਤਾਂ ਉਹ ਪੰਜਾਬ ਦਾ ਕਿਸਾਨ ਹੀ ਉੱਠਦਾ। ਉਹਨਾਂ ਦਾ ਇਹ ਮਕਸਦ ਹੈ ਵੀ ਜੇ ਪੰਜਾਬ ਨੂੰ ਦਬਾ ਦਿੱਤਾ ਜਾਵੇ ਤੇ ਸਾਡੇ ਹਿੰਦੁਸਤਾਨ ਦੇ ਵਿੱਚ ਕੋਈ ਇਹੋ ਜਿਹਾ ਕੋਈ ਸਟੇਟ ਨਹੀਂ ਹੈਗੀ ਜਿਹੜੀ ਸਾਡੇ ਅੱਗੇ ਬੋਲੇ।
ਤੇ ਬਾਪੂ ਦੇਖੋ, ਜਦੋਂ ਨਾ ਕਿਸੇ ਵੀ ਸਟੇਟ ਨੂੰ ਲੋੜ ਪੈਂਦੀ ਹੈ ਮਦਦ ਦੀ, ਕਿਤੇ ਹੜ੍ਹ ਆਉਂਦਾ ਹੈ ਨਾ, ਕਿਤੇ ਹਰਿਆਣਾ ਪਾਣੀ ਨਾ, ਸਾਰੇ ਸਿੱਖ ਅੱਗੇ ਹੁੰਦੇ ਸੀ, ਇੱਕੋ ਅੱਗੇ ਹੁੰਦੇ ਸਾਰੇ, ਜੇ ਕੋਈ ਸਾਰੇ ਅੱਗੇ ਹੁੰਦੇ ਨੇ ਪੰਜਾਬ ਦੇ ਲੋਕ। ਤੇ ਜਦੋਂ ਸਾਡਾ ਫਾਇਦਾ ਹੁੰਦਾ ਕਿਤੇ, ਉਦੋਂ ਸੈਂਟਰ ਸਰਕਾਰ ਸਾਡੇ ਨਾਲ ਵਿਤਕਰਾ ਕਰਦੀ ਹੈ, ਤਾਂ ਸਾਡੇ ਤੋਂ ਚੀਜ਼ਾਂ ਮੰਗਦੇ ਕਿਉਂ ਫਿਰ?
ਦੇਖੋ, ਇਹ ਅੱਜ ਨਹੀਂ ਹੈਗਾ, ਇਹ ਵਿਤਕਰਾ ਅੱਜ ਨਹੀਂ ਹੋਇਆ। ਇਹ ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀ, ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਉਸ ਵੇਲੇ ਵੀ ਆਜ਼ਾਦ ਹੁੰਦਿਆਂ ਗ੍ਰਹਿ ਮੰਤਰਾਲੇ, ਜਿਸ ਵੇਲੇ ਕਿ ਜਿਹੜੇ ਹਿੰਦੁਸਤਾਨ ਦੇ ਗ੍ਰਹਿ ਮੰਤਰੀ ਪਟੇਲ ਸੀ ਜੀ ਸੀ, ਉਹਨਾਂ ਦੀ ਫਾਈਲ ਦੇ ਵਿੱਚੋਂ ਛਪੰਜਾ ਹਜ਼ਾਰ ਕਰੋੜ ਦਾ ਬਜਟ ਸਿੱਖਾਂ ਨੂੰ ਫੇਲ ਕਰਨ ਲਈ ਫੜਿਆ ਗਿਆ, ਲਾਇਆ ਗਿਆ, ਪੈਸਾ ਖਰਚਿਆ ਗਿਆ। ਅੱਜ ਵੀ ਜਿਹੜੀਆਂ ਏਜੰਸੀਆਂ ਨੇ ਉਹ ਤਕਰੀਬਨ ਇਸ ਕੰਮ ਤੇ ਤੁਲੀਆਂ ਨੇ ਵੀ ਸਿੱਖਾਂ ਨੂੰ ਕਿੰਨੇ ਧੜਿਆਂ ਦੇ ਵਿੱਚ ਜਾਂ ਇਸ ਜੇ ਮਤਲਬ ਕਿੰਨੇ ਕਿ ਇਹਨਾਂ ਨੂੰ ਖੇਰੂ ਖੇਰੂ ਕਿਵੇਂ ਕਰਨਾ ਹੈਗਾ।
ਹੋਰ ਗੱਲ ਹੈ, ਦੇਖੋ ਚਲੋ punjab police ਵੀ ਕੁਝ ਨਾਲ ਇਦਾਂ ਦਾ ਕਰ ਰਹੀ ਹੈ।
ਨਹੀਂ, ਪੰਜਾਬ ਪੁਲਿਸ ਦਾ ਦੇਖੋ, ਪੰਜਾਬ ਪੁਲਿਸ ਤਾਂ ਸਾਰੀ ਪਿੱਛੇ ਹੈਗਾ। ਸਾਨੂੰ ਇਹ ਦੱਸੋ, ਜੇ ਕੱਲ੍ਹ ਉਹ ਹਾਲਾਤ ਸ਼ਾਂਤ ਕਰਾਉਣਾ ਚਾਹੁੰਦੀ ਤਾਂ ਇੱਥੇ ਮੈਂ ਤੁਹਾਨੂੰ ਪਹਿਲੂ ਵੀ ਕਹਿ ਚੁੱਕਾ ਵੀ ਦੋ ਜ਼ਿਲ੍ਹਿਆਂ ਦੇ ਐਸਐਸਪੀ, ਆਈਜੀ ਗੱਲਬਾਤ ਚੱਲੀ ਸੀਗੀ, ਉਸ ਵੇਲੇ ਆਣ ਕੇ ਵਿੱਚ ਹੋ ਕੇ ਆਹ ਮਾਹੌਲ ਨੂੰ ਸ਼ਾਂਤ ਕਰਾ ਸਕਦੇ ਸੀ, ਕਿਉਂਕਿ ਉਹ ਉਹਨਾਂ ਦਾ ਮਕਸਦ ਹੀ।
ਜੀ ਜੀ
ਪਰ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹ ਸਾਡੀ ਅਪੀਲ ਹੈ, ਸਾਡੀ ਲੀਡਰਸ਼ਿਪ ਨੂੰ ਵੀ ਅਸੀਂ ਕਰ ਰਹੇ ਹਾਂ ਵੀ ਅਸੀਂ ਉਸ ਲੜਕੇ ਦਾ ਸੰਸਕਾਰ ਓਨਾ ਚਿਰ ਨਹੀਂ ਹੋਣ ਦੇਵਾਂਗੇ ਜਿੰਨਾ ਚਿਰ ਜਿਸ ਅਫਸਰ ਨੇ ਗੋਲੀ ਚਲਾਈ ਹੈ ਉਹਦੀ ਜ਼ਿੰਮੇਵਾਰੀ ਦੱਸੀ ਜਾਵੇ ਔਰ ਬਾਈ ਨੇਮ ਉੱਤੇ ਐਫ ਆਈ ਆਰ ਦਰਜ ਕੀਤੀ ਜਾਵੇ।
ਅੱਛਾ, ਅਹ, ਬਾਪੂ ਜੀ, ਅਹ, ਅਹ, ਗੁੱਸਾ ਨਾ ਕਰਨਾ, ਮੀਟਿੰਗਾਂ ਜ਼ਿਆਦਾ, ਮੀਟਿੰਗਾਂ ਜ਼ਿਆਦਾ, ਰਿਜ਼ਲਟ ਇੱਕ ਵੀ ਨਹੀਂ। ਇਹ ਅ, ਕੀ- ਕੌਣ ਜ਼ਿੰਮੇਵਾਰ ਹੈ? ਦੇਖੋ, ਕੇਂਦਰੀ ਮੰਤਰੀ ਵੀ ਆਏ, ਆਪਣੇ ਵੀ ਆਗੂ ਬਹਿ ਰਹੇ ਆ। ਮੀਟਿੰਗਾਂ ਘੱਟੋ ਘੱਟ ਕੱਲ੍ਹ ਚਾਰ ਹੋਈਆਂ, ਚਾਰ ਹੋਈਆਂ, ਰਾਤ ਨੂੰ ਹੋਈ, ਰਿਜ਼ਲਟ ਇੱਕ ਚ ਨਹੀਂ ਆਇਆ। ਕਿੱਥੇ ਕੀ ਕਾਰਨ ਹੈ?
ਦੇਖੋ ਦੇਖੋ ਉਹਦਾ ਕਾਰਨ ਇਹ ਹੈ ਵੀ ਜਦੋਂ ਤੁਸੀਂ ਮੈਨੂੰ ਕੁਝ ਦੇਣਾ ਹੀ ਨਹੀਂ ਚਾਹੁੰਦੇ, ਠੀਕ ਨਹੀਂ, ਹੱਥੋਂ ਦੇਵਾਂ ਨਾ ਖਾ ਬੱਚਾ ਬਥੇਰੀਆਂ ਵਾਲੀ ਕਹਾਵਤ ਹੈ।
ਜੀ ਜੀ ਜੀ
ਉੱਥੇ ਕਿਸਾਨ ਆਗੂ ਕੀ ਕਰਨ ਦੱਸੋ, ਜਦੋਂ ਦੇਣੇ ਕੁਛ ਨਹੀਂ, ਨਹੀਂ ਤਾਂ ਉਹਨਾਂ ਦਾ ਦੋ ਮਿੰਟ ਦਾ ਕੰਮ ਹੈ ਉੱਥੇ। ਐਮ ਐਸ ਪੀ, ਗੱਲ ਸੁਣ, ਇੱਕ ਇੱਕ ਗੱਲ ਦਾ ਮੈਨੂੰ ਜਵਾਬ ਦਿਓ ਤੁਸੀਂ ਮੀਡੀਆ ਵਾਲੇ ਵੀ ਜੇ ਤਾਂ ਅਸੀਂ ਕੋਈ ਚੀਜ਼ ਵੇਚਣੀ ਆ, ਕੋਈ ਸਾਡਾ ਕਿਸਾਨੀ ਦਾ ਭਾਅ ਨਿਸ਼ਚਿਤ ਹੈਗਾ ਕਿਸੇ ਚੀਜ਼ ਦਾ? ਇੱਕ ਉਹਨਾਂ ਦੀ ਸੂਈ ਤੋਂ ਲੈ ਕੇ ਜਹਾਜ਼ ਤੱਕ ਦਾ ਭਾਅ ਨਿਸ਼ਚਿਤ ਹੈ। ਉਹ ਕਹਿੰਦੇ ਲੈਣਾ ਲਵੋ, ਨਹੀਂ ਲੈਂਦੇ ਨਾ ਲਵੋ। ਇਹ ਸਾਡੇ ਨਾਲ ਇਸ ਦੇਸ਼ ਦੇ ਵਿੱਚ ਬਸ਼ਰਤੇ ਕਿ ਜਿਹੜਾ ਸਾਡਾ ਹੀ ਅਨਾਜ ਹੈ ਉਹਨੂੰ ਸਾਰਾ ਵੰਡਿਆ ਜਾਂਦਾ ਦੋ ਰੁਪਏ ਕਿਲੋ 'ਚ ਉਹ।
ਅ, ਬਾਪੂ ਜੀ, ਗੱਲ ਉਹ ਨਹੀਂ, ਚਲੋ ਠੀਕ ਹੈ ਤੁਹਾਡੀ ਗੱਲ, ਵੰਡਿਆ ਹੁੰਦਾ, ਸਾਡਾ ਸਾਡਾ ਅਨਾਜ ਹੁੰਦਾ। ਅ, ਜੇ ਅਸੀਂ ਅਨਾਜ ਨਾ ਵੀ ਦਈਏ, ਹੈ ਨਾ, ਅ, ਇੰਡੀਆ ਨਹੀਂ ਬਾਹਰਲੇ ਭੁੱਖੇ ਮਰਨਗੇ ਕੈਨੇਡਾ ਵਰਗੇ। ਗੱਲ ਇਹ ਹੈ ਕਿ ਦੇਖੋ, ਤੁਸੀਂ ਕਿਹਾ ਮੀਟਿੰਗਾਂ ਰਿਜ਼ਲਟ ਨਹੀਂ, ਅ, ਕਿਤੇ ਨਾ ਕਿਤੇ ਫਿਰ ਮੀਟਿੰਗਾਂ ਕਰਨ ਨਾ ਆਗੂ, ਕਿਉਂ ਮੀਟਿੰਗਾਂ ਕਰ ਰਹੇ? ਅਸੀਂ ਨੀਵੇਂ ਬਹਿ ਰਹੇ ਨਾ।
ਨਹੀਂ, ਮੀਟਿੰਗਾਂ ਤਾਂ ਦੇਖੋ ਗੱਲਬਾਤ, ਜੇ ਮੀਟਿੰਗਾਂ ਉਹ ਨਹੀਂ ਕਰਦੇ, ਨਹੀਂ ਗੱਲ ਪਰ ਪਤਾ ਕੀ ਗੱਲ ਹੈ, ਜੇ ਉਹ ਮੀਟਿੰਗ ਨੂੰ ਵਿੱਚੇ ਛੱਡਦੇ ਆ ਤਾਂ ਸਾਰਾ ਦੇਸ਼ ਦੇ ਵਿੱਚ ਇਹ ਗੱਲ ਫੈਲਾਈ ਜਾਂਦੀ ਹੈ ਵੀ ਜਿਹੜੀ ਕਿਸਾਨ ਯੂਨੀਅਨ ਆ ਉਹ ਅਸੀਂ ਗੱਲਬਾਤ ਲਈ ਤਿਆਰ ਆ, ਉਹ ਨਹੀਂ ਕਰਦੇ ਹੈਗੇ।
ਨਹੀਂ, ਗੱਲਬਾਤ ਹੋਈ ਨਾ ਰਹੀ।
ਪਰ ਉਹਦਾ ਸਿੱਟਾ ਕੱਢਦੇ ਨਹੀਂ ਕੋਈ, ਨਾ ਹੀ ਉਹਨਾਂ ਕੱਢਣਾ ਹੈਗਾ।
ਤੇ ਤੁਹਾਡੀ ਤੁਹਾਡੀ ਹੁਣ ਤੁਹਾਡੇ ਆਗੂਆਂ ਦੀ ਗੱਲਬਾਤ ਹੋਈ ਹੈ ਕਿ ਅੱਗੇ ਦੀ ਰਣਨੀਤੀ ਕੀ ਹੈ?
ਦੇਖੋ, ਅਜੇ ਤਾਂ ਉਹਨਾਂ ਨੂੰ ਜਿਹੜੀ ਲੀਡਰਸ਼ਿਪ ਹੈ ਉਹਨਾਂ ਦੀ ਇਸ ਪਾਸੇ ਧਿਆਨ ਹੈ ਵੀ ਜਿਹੜਾ ਬੱਚਾ ਸ਼ਹੀਦ ਹੋਇਆ ਹੈ ਉਸ ਮਾਹੌਲ ਨੂੰ ਕਿਸ ਤਰੀਕੇ ਨਾਲ ਨਜਿੱਠਿਆ ਜਾਵੇ। ਉਦੋਂ ਦੀ ਅਗਲੀ ਰਾਜਨੀਤੀ ਤਾਂ ਫਿਰ ਲੀਡਰ ਹੀ ਦੱਸਣਗੇ, ਅਸੀਂ ਤਾਂ ਕੌਣ ਦੱਸਣ ਵਾਲੇ ਆ। ਪਰ ਸਵਾ ਤੁਹਾਡੇ ਮੀਡੀਆ ਤੋਂ ਸਾਡੀ ਫੇਰ ਇਹ ਹੈ ਵੀ ਜੇ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਠੀਕ ਹੈ, ਆਈ ਜੀ ਉਮਰਾ ਨੰਗਲ ਸਮੇਤ ਸੈਣੀ ਤੇ ਪਰਚਾ ਦਰਜ ਹੋ ਜਾਂਦਾ ਹੈ ਇੱਕ ਤਿੰਨ ਸੌ ਸੱਤ ਦਾ, ਉੱਥੇ ਬੰਦਾ ਮਰਦਾ ਵੀ ਨਹੀਂ ਹੈਗਾ, ਤੇ ਫਿਰ ਇੱਥੇ ਕੱਲ੍ਹ ਕਿਉਂ ਨਹੀਂ ਇੱਥੇ ਖੱਟੜ ਤੇ ਤੇ ਅਨੇ ਗ੍ਰਹਿ ਮੰਤਰੀ ਜਿਹੜਾ ਅਨਿਲ ਵਿਜ ਹੈ ਜਾਂ ਐਸ ਐਸ ਪੀ ਨਰਵਾਣਾ, ਉਹਨਾਂ ਤੇ ਪਰਚਾ ਦਰਜ ਕਿਉਂ ਨਹੀਂ ਕੀਤਾ ਜਾਂਦਾ?
ਅ, ਚਲੋ ਬਾਪੂ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹਰ ਚੈਨਲ ਨਾਲ ਗੱਲਬਾਤ ਕਰਨ ਲਈ। ਧੰਨਵਾਦ।
Thank you.